ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਬਲੌਗ। ਹੁਣ ਚੱਲਦੇ ਆਂ ਬਾਬੇ ਆਪਾਂ ਮੱਕੀ ਵੱਢਣ, ਦੋਏ ਮਸ਼ੀਨਾਂ ਚੱਲਦੀਆਂ ਨੇ। ਭਾਈ ਅੰਦਰ ਬੈ ਗਰਲਾਲ ਤੇ ਪਾਲੀ ਅਰ ਮੈਂ ਯਾਰ ਮੰਗਦ ਕਿਉਂ ਮੰਗਦਾ। ਚੱਲ ਚੱਲ ਜੀ, ਫਿਰ ਉਹਨੂੰ ਵੀ ਕਰਾਂਗੇ ਮੂੰਗੀ ਤੇ ਤਿਆਰ ਹੈ।
ਹੁਣੇ ਚੱਲਾਂਗੇ ਅੱਜ।
ਚੱਲ ਬਾਈ, ਓ ਜੈ ਲਾਣੇਦਾਰ, ਚੱਲ ਚੱਲ ਮੁਰਿਆ ਮੈਂ ਆ ਕੇ। ਚੱਲ ਬਾਈ, ਆ ਜਾਓ ਜੀ, ਆ ਜਾਓ। ਲੈ ਬਾਬਿਓ, ਮੱਕੀ ਜਮਾਲ ਦੇਖੋ, ਸਟਾਰ ਵਾਕਰਾਂ ਚ ਕੱਢਿਆ ਪਈਆ, ਢੇਰੀ ਲੱਗੀ। ਲਿਆਓ ਫਿਰ ਦਾ ਉਹ ਕਈਆਂ ਕੁਈਆਂ
ਮੀਂਹ ਪਵਾਵਾਂਗੇ ਰੱਬ ਤੋਂ, ਫੇਰ ਫੇਰ ਨਹੀਂ ਅੜਦਾ, ਫੇਰ ਨਹੀਂ ਅੜਦਾ, ਮੀਂਹ ਪਵਾਵਾਂਗੇ ਫੇਰ ਅੜਦੇ ਨੀ।
ਹੈ। ਕਿਉਂ ਮੀਂਹ ਤਾਂ ਉਹਨੂੰ ਪੁੱਛ ਉੱਪਰ ਲੈਣ ਜਿਹੜਾ ਉੱਪਰ ਹੈ। ਕਿਉਂ ਬਾਤੀ ਹੈ?
ਮੀਂਹ ਪੈ ਕੇ ਕਈ ਵਾਰ।
ਉੱਪਰ ਤਾਂ ਦੇਖਾ, ਉਹਨੂੰ ਤਾਂ ਤਵਾਨ ਲਾ ਰਹੇ ਉੱਪਰ ਆ ਰਹੇ।
ਉਹ ਸਰੀਰ ਸਰੀਰ ਖੁੱਲਦਾ, ਸਰੀਰ ਖੁੱਲਦਾ।
ਲੱਤ ਲਾਓ ਫਿਰ ਇਹਨੂੰ ਵੀ, ਉਹ ਤਾਂ ਗਈ ਘੇਰਾ ਲਾਉਣ, ਪਰਲੇ ਚ ਲਾਓ।
ਕੇ ਨਾ ਮੰਜਲਾ ਗੁਰਲਾਲ ਦੱਸ ਦਿਨ ਮੈਂ ਕਿਉਂ ਹੈ।
ਹੂੰ ਕਿਵੇਂ?
ਐ ਬਈ ਦੂਈ ਮਸ਼ੀਨ ਵੀ ਚੱਲੀ ਆ ਆਪਣੀ ਹੁਣ। ਉਹ ਪਰਲੇ ਵਾਣ ਚਲਾ ਲਿਓ, ਅਹੀਂ ਲੈ ਜਾਓ ਕੇਰਾ। ਉਹ ਅੱਗੇ ਆ ਬਾਹਰ ਤਿੰਨ ਕਿੱਲੇ, ਕੇਰਾ ਹੀ ਲੈ ਜਾਓ ਟਪਾ ਕੇ, ਕੇਰਾ ਹੀ ਲੈ ਚੱਲ, ਅਹੀਂ ਲੈ ਚੱਲ। ਫਿਰ ਦਾਣੇ ਕੱਢਣੇ ਪੈਣਗੇ ਇਹਦੇ। ਅਹੀਂ ਆਣ ਦੇ ਅੱਗੇ ਜਾ ਕੇ ਲਾ ਲਈ ਨੀ ਫਿਰ। ਲੈ ਬਾਬੇ, ਹੁਣ ਖਾ ਰੋਟੀ। ਲੈ ਬਾਬੇ, ਮੇਰੇ ਯਾਰ ਪਾਲੀ ਕੀ ਲੱਗ ਗਈ ਡਿਊਟੀ ਆ, ਮੈਂ ਜਾ ਕੇ ਬਦਲਾ ਸੱਤ ਮਾਡਲ ਕੀ ਬਾਸਕਟ। ਉਹ ਲੱਗ ਰਿਹਾ ਗਰਲਾਲ ਵੱਢਣਾ ਇਹਨੇ ਤੇ ਉਧਰ ਚੱਲ ਰਿਹਾ ਮੰਗਤ ਸਿੰਘ।
ਉਹ ਚੱਲ ਰਹੀ ਹੈ। ਰਹਿੰਦੇ ਆ ਮੈਂ ਜਾ ਕੇ ਬਦਲਾਂ ਬਾਸਕਟ, ਮਸ਼ੀਨ ਨੂੰ ਕੱਢਾਂ ਸਾਈਲਰ ਚੋਂ, ਲਿਆਉਣੇ ਉਹਨੂੰ ਫਿਰ ਮੰਡੀ 'ਚ ਬਾਬੇ। ਮਿਲਦੇ ਆ ਮਸ਼ੀਨ ਕੋਲ ਜਾ ਕੇ, ਬਣੇ ਰਹੋ ਬਲੌਗ ਦੇ ਨਾਲ।
ਠੰਡਾ ਪਾਣੀ ਖਾਣਾ ਹੈ ਭਾਖੜਾ ਦਾ।
ਭਾਖੜਾ ਠੰਡਾ ਪਾਣੀ ਤੋਂ ਅੱਗੇ ਦਿਖਾਵਾਂਗੇ ਉਹ ਨਹਿਰ ਲਵਾ। ਲੈ ਬਾਬੇ, ਉਹ ਕੱਢਦੇ ਆ ਫੀਡਰ, ਪਾਉਣੇ ਆ ਬਾਸਕਟ ਇਹਦੀ। ਲੈ ਲੈ ਐ ਉਵੇਂ ਲੱਗ ਗਿਆ ਇੰਨਾ ਕੁ ਤਾਂ ਰਵੀ ਐਸ ਕੇ ਟੇਡਾ ਨੀ ਥੱਲੋਂ। ਲੈ ਵੀ ਖੋਲਤੀਆਂ ਪਲੇਟਾਂ ਪਲੂਟਾਂ ਤੇ ਹੁਣ ਕੱਢਾਂ ਇਹਦੀ ਬਾਸਕਟ। ਬਾਸਕਟ ਪਾਵਾਂਗੇ ਇਹਦੀ ਮੂੰਗੀ ਵਾਲੀ, ਕਰਦੇ ਆ ਤਿਆਰ ਫਿਰ ਇਹਨੂੰ ਫਿਰ ਰਾਣੀ ਸੁੰਦਰ ਨੂੰ। ਮਸ਼ੀਨ ਬਈ ਇਹ ਵਿਕਾਊ ਵੀ, ਜੇ ਕਿਸੇ ਨੇ ਲੈਣੀ ਹੋਵੇ ਮਸ਼ੀਨ ਤੁਸੀਂ ਚੈੱਕ ਕਰ ਲਓ, ਪੂਰੀ ਸਾਫ਼ ਪਈ ਆ। ਐਸਐਮਐਸ ਵਾਲੇ ਪੱਲੇ ਕੱਸ ਦਾਂਗੇ, ਉਹ ਪੱਲਿਆਂ ਜੇ ਕਰਕੇ ਥੋੜਾ ਜਿਹਾ ਹੋ ਰਿਹਾ। ਆਹ ਕੱਟ ਰਿਹਾ, ਸਾਰਾ ਕੰਮ ਓਕੇ ਹੋਇਆ ਜਮਾ। ਕਿਉਂ ਪਾਲੀ ਸ਼ਾਂ?
ਹਾਂਜੀ ਹਾਂਜੀ, ਓਕੇ ਜਮਾ। ਪੂਰੀ ਸੋਹਣੀ ਮਸ਼ੀਨ ਹੈ, ਸਾਫ ਸੁਥਰੀ ਹੈ।
ਆਹ ਟਾਇਰ ਹੈ ਬਾਬੇ, ਬਾਕੀ ਤਿਆਰ ਫਾਇਰ ਕਰਾ। ਉੱਗਰ ਐਤਕੀ ਉੱਚਾ ਕਰਾਤਾ ਸੀ, ਪਹਿਲਾਂ ਨੀਵਾਂ ਸੀਗਾ ਟਰਾਲੀ 'ਚ ਵੱਜਦੀ ਆ, ਫਿਰ ਐਤਕੀ ਉੱਚਾ ਕਰਾਤਾ। ਪੁਰਾਣੇ ਮਾਡਲਾਂ ਦੇ ਨੀਵਾਂ ਆਇਆ ਸੀ ਨਾ, ਉਹ ਫਿਰ ਉੱਚਾ ਕਰਾਤਾ ਸੀ। ਕਰਦੇ ਆ ਸੂ ਸਮਝ ਫਿੱਟੇ ਤੇ। ਲੈ ਬਾਬੇ, ਬਾਸਕਟ ਪੱਟ ਸੁੱਟੀ, ਹੁਣ ਲਿਆਉਣੇ ਚੱਕ ਕੇ ਮੂੰਗੀ ਵਾਲੀ ਬਾਸਕਟ ਤੇ ਕਰ ਦਿੰਨੇ ਆ ਫਿੱਟ। ਪਾਲੀ ਸਿੰਘ ਨੇ ਦੇਖਣ ਲੱਗ ਰਿਹਾ ਮੋਬਾਈਲ ਹੈ।
ਫੋਨ ਲਾਉਣਾ ਫਿਰ ਲਾਉਣਾ।
ਪਹਿਲਾਂ ਗੱਲ ਤੇ ਪਵਾ ਦੀ ਕੰਜਰ, ਉਹਦੇ ਨੰਬਰ 'ਚ ਪਵਾ ਦਈਏ ਪੈਸੇ ਕੰਜਰ ਕੇ। ਲੈ ਬਈ ਕਰਾਂ ਸਾਰਾ ਖੁਰਲੀ ਖਰਲੀ ਤੇ ਲਿਆਉਣਾ ਚੱਕ ਕੇ ਬਾਸਕਟ, ਉਹ ਘਰ ਵਾਲੀ ਪਈ ਆ, ਲਿਆਉਣਾ ਚੱਕ। ਬਾਬੇ ਮਸ਼ੀਨਾਂ ਆਪਣੀਆਂ ਦੂਜੀਆਂ ਹੀ ਪਹੁੰਚ ਗਈਆਂ ਮੱਕੀ ਵਾਲੀਆਂ। ਅੱਜ ਥੋੜੀ ਦੀ ਮੱਕੀ ਦਾ ਕੰਮ ਮੀਂਹ ਪਏ ਕਰਕੇ, ਤੇ ਹੁਣ ਪਾਉਣੇ ਆ ਬਾਸਕਟ ਆਪਾਂ। ਆ ਜਾ ਬਈ, ਆ ਜਾ ਆ ਜਾ।
ਆ ਗਏ ਵੀ ਆ ਗਏ।
ਚਲੋ ਸਮੋਸੇ ਸਮੂਸੇ ਖਾ ਲਈਏ ਆਪਾਂ ਵੀ, ਨੀਰਾ ਨੂਰਾ ਪਾ ਕੇ ਆ ਗਏ ਤੇ ਘਰੋਂ। ਹੁਣ ਲੈ ਕੇ ਚੱਲਾ ਆਪਾਂ ਮਸ਼ੀਨ, ਮਸ਼ੀਨ ਦਾ ਕੰਮ ਹੋ ਗਿਆ ਓਕੇ, ਤੇ ਚੱਲਾ ਮਸ਼ੀਨ ਲੈ ਕੇ ਮੂੰਗੀ ਦੇ।
ਆ ਲੈ ਜੀ ਫਿਰ ਓਏ।
ਚੱਲ ਵੇ ਆਵੇਂ ਮੋਟਰਸਾਈਕਲ ਪੇ ਜਾ ਅੱਗੇ ਅੱਗੇ। ਕਿਉਂ ਕਰ
ਤੂੰ ਲਿਪ ਲਿਆ ਦੇ ਗਿਆ।
ਹੈ ਨਾ ਆ ਗੂਲਿਪ ਤੂੰ ਲਾਈ ਆ ਓਏ ਹੈ। ਲੈ ਬਾਬੇ, ਉਹ ਮਸ਼ੀਨ ਚਲਾਤੀ ਆਪਾਂ ਮੂੰਗੀ ਤੇ। ਅੱਜ ਪਹਿਲਾ ਦਿਨ ਆ ਬਾਬੇ ਦੀ ਕਿਰਪਾ ਨਾਲ, ਤੇ ਕਰਦੇ ਆ ਸੈਟਿੰਗ ਸ਼ੂਟਿੰਗ ਮਸ਼ੀਨ ਦੀ। ਲੈ ਬਾਬੇ, ਉਹ ਕਰਾਉਣੇ ਆ ਸਾਨੂੰ ਮਸ਼ੀਨ ਦੀ ਸਫਾਈ ਸਫੂਈ ਚੈੱਕ ਵੀ ਦਾਣੇ ਦੂਣੇ ਤਾਂ ਨਹੀਂ ਆਉਂਦੇ। ਪਾਲੀ ਜਾ ਰਿਹਾ ਲੈਣ ਕੇ ਸੈਂਪਲ ਆ।
ਕਿਆ ਹੈ? ਫਲੀ ਫਲੀ ਮੈਂ ਨਹੀਂ ਆਂਦਾ, ਜਮਾ ਓਕੇ ਹੈ।
ਨਾ ਜਮਾ ਓਕੇ ਹੈ, ਓਕੇ ਜਮਾ ਰਿਪੋਰਟ
ਲੈ ਦਾਣੇ ਦੂਣੇ ਦੀ ਸਫਾਈ ਦੇਖੋ, ਕੀ ਕਰੋ ਸਫਾਈ ਚੈੱਕ ਮੂੰਗੀ ਦੀ। ਆ ਥੋੜੀ ਹਰੀ ਫਲੀ ਲਾ ਜਾਂਦੀ ਆ, ਕੋਈ ਟੁੱਟ ਨਹੀਂ।
ਓਕੇ ਰਿਪੋਰਟ ਹੈ ਬਈ।
ਲੈ ਬਾਬੇ ਮਸ਼ੀਨ ਕਰ ਲਈ ਚੈੱਕ, ਮਸ਼ੀਨ ਦੀ ਫੁੱਲ ਸਫਾਈ ਹੈ, ਕੋਈ ਸ਼ਿਕਾਇਤ ਨਹੀਂ, ਮਸ਼ੀਨ ਹੁਣ ਓਕੇ ਹੈ। ਤੇ ਹੁਣ ਦਾਣੇ ਦੂਣੇ ਕੱਢਾਂ ਉਦੋਂ ਦਿਖਾਉਣੇ ਤੁਹਾਨੂੰ ਸਫਾਈ। ਯਾਰ ਹੈ
ਓਕੇ ਹੈ ਜੀ।
ਹੁਣ ਦਾਣਾ ਦੂਣਾ ਤਾਂ ਨਹੀਂ ਤੋੜਦੇ ਆ, ਜਿਹੜਾ ਗੰਦ ਮੰਦ ਸਾ ਵਾਲਾ ਹੈ।
ਕੋਈ ਨਾ ਕੋਈ ਨਾ ਨਾ ਕੋਈ।
ਲੈ ਬਾਬੇ ਹੁਣ ਤਾਂ ਸਫਾਈ ਫੁੱਲ ਆਇਆ, ਹਰੀ ਫਲੀ ਕਰਕੇ ਆ ਰਿਹਾ ਥੋੜਾ ਜਿਹਾ। ਲੈ ਬਾਬੇ ਉਹ ਮਸ਼ੀਨ ਨਾਲ ਮੂੰਗੀ ਦਾ ਵੜਤੀ ਤੇ ਅੱਜ ਹੁਣ ਇਹਦੇ ਨਾਲ ਮੱਕੀ ਵੀ ਵੱਢਾਂਗੇ। ਕਿਉਂ ਪਾਲੀ?
ਜਾਂਦੇ ਜੀ ਮੱਕੀ ਚ ਲੈ ਕੇ ਹੁਣ। ਉਹ ਬਾਈਆਂ ਨੇ ਬੀਜਿਆ ਦਾ ਘਾਹ ਸੀਗਾ ਯਾਰ, ਉਹ ਚ ਮੱਕੀ ਪਤਾ ਨੀ ਕਿਵੇਂ ਆ ਗਈ, ਸਭ ਤੋਂ ਗੱਲ ਬਾਹਰ ਹੈ।
ਇਹਦੇ ਨਾਲ ਮੱਕੀ ਵੱਢਾਂ ਹੈ, ਤੁਹਾਨੂੰ ਦਿਖਾਵਾਂ ਬਈ। ਆਹ ਵਾਲਾ ਦੀ ਮੱਕੀ ਚ ਸਫਾਈ ਦਿਖਾਵਾਂ ਤੁਹਾਨੂੰ, ਦਾਣਾ ਇੱਕ ਵੀ ਨਹੀਂ ਟੁੱਟਦਾ ਹੈਗਾ। ਲੈ ਬਾਬੇ ਮਸ਼ੀਨ ਲੱਗ ਰਹੀ ਹੈ ਹੁਣ ਟੈਂਕ ਖਾਲੀ ਕਰਨ ਤੇ ਟਰਾਲੀ 'ਚ ਜਾ ਕੇ ਤੁਹਾਨੂੰ ਕਰਾਉਣੇ ਸਫਾਈ ਚੈੱਕ ਹੁੰਦਾ ਦਿਖਾ ਦੀ ਇਹਦੀ। ਅੱਜ ਫਿਰ ਇਹ 'ਚ ਨਾ ਘਾਹ ਵਾਲਾ ਦੀ ਤਾਂ ਕਰਕੇ ਆਹੀ ਕੱਟਣ ਮਾਲ ਥੋੜਾ ਜ਼ਿਆਦਾ ਜਾਂਦਾ, ਤਾਂ ਕਰਕੇ ਵਿੱਚ ਆਈਗਾ। ਬਾਕੀ ਪਾਲੀ ਸਾਰੇ ਕਿਹੜੇ ਉੱਪਰ ਲਵਾ ਕੇ ਦੱਸ ਫਿਰ
ਓਕੇ ਕੀ ਰਿਪੋਰਟ ਆ, ਮਾੜਾ ਜਿਹਾ ਰੰਗਾ ਜ਼ਰੂਰ ਆਵੇ ਕਟਰ ਕਰਕੇ।
ਹੈ
ਆ ਕਚਰਾ ਜਾ, ਆਹ ਹਰਾ ਜਾ, ਆ ਕੱਖ ਵਾਲੇ ਐ, ਆ ਚੀਜ਼ ਆਵੇ ਕੱਖ।
ਨਾ ਯਾ ਬਾਤ ਹੈ ਪਾਲੀ ਬਾਈਆਂ ਨੇ ਬੀਜੇ ਤੋਂ ਕਾਖੇ ਦੇ ਮੱਕੀ ਬਲੇਖੇ ਨਾਲੇ
ਇਹ ਹੋਰ ਮੱਕੀ ਪਤਾ ਨੀ ਕਿਵੇਂ ਹੋ ਗਿਆ, ਆਹੋ ਬੁੜੇ ਨੇ ਬੀਜੇ ਤੇ ਉਹ ਆਉਂਦਾ ਜਿਹੜਾ।
ਹੂੰ ਕਿਉਂ ਕਹਿੰਦੇ ਮੈਂ ਇੱਥੇ ਉਹ ਗਾਲਾਂ ਦਵਾਏਗਾ ਤੁਹਾਨੂੰ ਗਲਾਸ ਮਾਰੇ ਹੈ ਕਹਿੰਦੇ ਬੀਜੀ ਜੀ ਕਹਦੇ ਆ।
ਨਾ ਕਾਲਾ ਨੂੰ ਹੁੰਦਾ ਨਾ, ਸੰਭਾਲ ਨਹੀਂ ਕਰੀ, ਕਹਿੰਦਾ ਬਾਈ ਉਹ ਬੀਜ ਕੇ ਲੱਗਿਆ।
ਲੈ ਬਾਬੇ ਟਾਈਮ ਹੋ ਗਿਆ ਆਥਣ ਦਾ, ਐਸਐਮਐਸ ਤਾਂ ਚੱਕ ਲਿਆਂਦਾ ਪਰ ਹਲੇ ਮਸ਼ੀਨ ਲੱਗ ਰਹੀ ਹੈ ਵੱਢਣ ਮੱਕੀ। ਕਿਉਂ ਪਾਲੀ?
ਮੱਕੀ ਵੱਢੀ ਜਾਂਦੀ ਜਾਏ ਰੇ।
ਤੇ ਐਸਐਮਐਸ ਕਰਦੇ ਆ ਫਿੱਟ, ਉਹਦੇ ਇੱਕ ਦੋ ਬਲੇਡ ਪਾਉਣ ਵਾਲੇ ਨੇ, ਆ ਬਲੇਡ ਪਾ ਦਾਂਗੇ, ਫਿਰ ਚਲਾਵਾਂਗੇ ਇਹਨੂੰ ਮੂੰਗੀ ਤੇ ਸਵੇਰੇ ਕਰਦੇ ਆ ਤਿਆਰੀ ਮਸ਼ੀਨ ਦੀ। ਹੁਣ ਜਿਹੜਾ ਸਾਰਾ ਸਿੱਧਾ ਪੱਤਾ ਹੈਗਾ ਇਹਦਾ ਕਰ ਦਾਂਗੇ ਕੰਪਲੀਟ। ਆ ਮਸ਼ੀਨਾਂ ਸਪਿਨਰ ਸਪੁਨਰ ਹੀ ਫਿਰਦੇ ਨੇ ਹਾਲ ਤਾਂ, ਗੇੜੇ ਦਿੰਦੇ ਮਿੱਟੀ ਲੱਗੀ, ਇਹਨਾਂ ਨੂੰ ਵੀ ਵਿਚਾਰੀਆਂ ਨੂੰ ਧੋਣ ਦਾ ਟਾਈਮ ਲੱਗਿਆ ਹਲੇ। ਤੇ ਲੈ ਬਾਬੇ ਅੱਜ ਦਾ ਬਲੌਗ ਬਸ ਇੰਨਾ ਹੀ ਤੀ, ਬਲੌਗ ਦੀ ਕਰਦੇ ਹਾਂ ਸਮਾਪਤੀ ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ ਐਵੇਂ ਹੀ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਕਰ ਲੈ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਜਿਹੜੀ ਬੈਲ ਆਈਕਨ ਦੀ ਘੰਟੀ ਆ ਉਹ ਦਬਾ ਲਿਓ, ਤਾਂ ਕਿ ਜਿਹੜੀ ਆਪਣੇ ਚੈਨਲ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।